ਹਾਂਜੀ, ਸਵਾਗਤ ਆ ਮਿੱਤਰੋ ਤੁਹਾਡਾ ਆਪਣੇ YouTube channel ਤੇ Facebook page ਦੇ ਉੱਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮਿੱਤਰੋ ਆਪਾਂ ਪਹੁੰਚੇ ਹੋਏ ਆ ਪਿੰਡ ਸਰਾਂ ਵਾਲੀ। ਸਰਾਂ ਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਅਮਨਦੀਪ ਵੀਰ ਕੋਲੇ ਆਪਾਂ ਪਹੁੰਚੇ ਹੋਏ ਆ। ਦੋ ਨਗ ਦਿਖਾਵਾਂਗੇ ਮਿੱਤਰੋ, ਇੱਕ ਤਾਂ ਤੁਹਾਨੂੰ ਹਰਿਆਣੇ ਦੀ ਝੋਟੀ ਦਿਖਾ ਦੇਣੀ ਆ, ਹਰਿਆਣੇ ਚੋਂ ਆਈ ਸੀਗੀ ਪਿਛਲੇ ਸੂਏ, ਪੂਰੇ ਚੰਗੇ ਬਾਡੀ weight ਵਾਲੀ ਆ, ਚੰਗੇ ਠੋਸ ਕੱਦ ਕਾਠ, ਪੂਰੀ ਚੰਗੀ ਲੇਵੇ ਦੀ ਬਣਤਰ ਵਾਲੀ ਆਪਾਂ ਦਿਖਾ ਦੇਣੀ ਆ ਮਿੱਤਰੋ। ਤੇ ਇੱਕ ਤੁਹਾਨੂੰ ਤੋਕੜ ਝੋਟੀ ਦਿਖਾ ਦੇਣੀ ਆ, ਮਗਰ ਕੱਟੀ ਆ ਇਹਦੇ, ਬਹੁਤ ਪਲੀ ਪੁਲੀ ਕੱਟੀ ਆ ਮਗਰ ਮਿੱਤਰੋ।
ਆ ਬਾਈ ਇੱਧਰ ਆ।
ਆ ਬਾਹਰ ਇਹਦੀ ਕੱਟੀ ਖੜੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਸਾਰੀ ਡਿਟੇਲ ਆਪਾਂ ਅਮਨਦੀਪ ਵੀਰ ਕੋਲੋਂ ਲਵਾਂਗੇ, ਕਰਦੇ ਆਂ ਗੱਲਬਾਤ ਅਮਨਦੀਪ ਵੀਰ ਨਾਲ। ਸਤਿ ਸ਼੍ਰੀ ਅਕਾਲ ਅਮਨਦੀਪ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਠੀਕ ਠਾਕ ਹੈ ਘਰ ਪਰਿਵਾਰ ਸਭ?
ਠੀਕ ਹੈ ਜੀ, ਠੀਕ ਵਧੀਆ ਜੀ।
ਤੇ ਜਿਹੜੀ ਆਪਣੀ ਪਰਲੀ ਝੋਟੀ ਆ ਵੀਰੇ, ਕਿੰਨੇ ਦਿਨ ਹੋ ਗਏ ਉਹਨੂੰ ਸੂਈ ਨੂੰ?
ਹਾਂਜੀ, ਇਹਨੂੰ ਚੌਥਾ ਦਿਨ ਆ ਜੀ।
ਚੌਥਾ ਦਿਨ ਸੂਈ ਨੂੰ ਆ। ਤੇ ਧਾਰਾਂ ਕਿੰਨੀਆਂ ਹੋਣਗੀਆਂ ਵੀਰੇ?
ਧਾਰਾਂ ਦਸ ਕਿਲੋ ਆਈ ਬੋਲਾ ਹੁਣ।
ਦਸ ਕਿਲੋ ਬੋਲਾ ਹੁਣ ਰੈਡੀ ਆ।
ਹਾਂਜੀ, ਰੈਡੀ ਹੈ ਜੀ।
ਤੇ ਬੱਚਾ ਕੀ ਆ ਮਗਰ ਵੀਰੇ?
ਕੱਟੀ ਆਈ, ਕੱਟੀ ਬਹੁਤ ਚੰਗੇ ਸੀਮਨ ਦੀ ਆ, ਪਤਾ ਨਹੀਂ ਉਹ ਆਪਾਂ ਨੂੰ ਉਵੇਂ।
ਕੱਟੀ ਮਗਰ ਆ। ਵੀ ਆਪਾਂ ਨੂੰ ਸੀਮਨ ਦਾ ਨਹੀਂ ਪਤਾ ਵੈਸੇ, ਵੀ ਚੰਗੇ ਰਿਕਾਰਡ ਦੀ ਆਪਾਂ ਨੂੰ ਰਿਕਾਰਡ ਨਹੀਂ ਮਿਲਿਆ।
ਹਾਂ, ਵਧੀਆ ਮਹਿੰਗਾ ਮਹਿੰਗੇ ਸੀਮਨ ਦੀ ਆ ਪੂਰਾ। ਹਾਂ, ਚੰਗੇ ਰਿਕਾਰਡ ਦੀ, ਚੰਗੇ ਰਿਕਾਰਡ ਦੀ ਆ।
ਤੇ ਮਿੱਤਰੋ ਤੁਸੀਂ ਦੇਖ ਸਕਦੇ ਆ ਮੈਂ ਦਾ ਬਾਡੀ weight ਆ ਜਿਹੜਾ ਪੂਰੇ ਹੈਵੀ ਬਾਡੀ weight 'ਚ ਆ।
ਹਾਂ,
ਤੇ ਪਿਛਲੇ ਸੂਏ ਤੁਸੀਂ ਦੱਸਦੇ ਸੀ ਹਰਿਆਣੇ 'ਚੋਂ ਆਈ ਆ ਹਨਾ?
ਥੋੜਾ ਜਿਹਾ ਉਪਰਾ। ਹਾਂਜੀ, ਹਰਿਆਣੇ ਚੋਂ ਗੱਭਣ ਤੋਕੜ ਲਿਆਂਦੀ ਸੀ ਇਹ।
ਓਕੇ ਵੀਰੇ, ਉਧਰੋਂ ਹਰਿਆਣੇ 'ਚੋਂ ਮਿੱਤਰੋ ਇਹ ਆਈ ਹੋਈ ਆ ਗੱਭਣ ਤੋਕੜ, ਤੇ ਬਾਈ ਨੇ ਵੀ ਗਾਂਹ ਖਰੀਦੀ ਆ।
ਹਾਂਜੀ ਹਾਂ, ਹਾਂਜੀ ਹਾਂਜੀ, ਖਰੀਦੀ ਆਈ ਆਪਾਂ। ਹਾਂ,
ਤੇ ਥਣ ਹਵਾਨੇ ਦੀ ਬਹੁਤ ਸਾਫ ਸੁਥਰੀ ਝੋਟੀ ਆ ਮਿੱਤਰੋ।
ਹਾਂਜੀ ਹਾਂਜੀ,
ਤੜਕੇ ਦਸ ਕੁ ਵਜੇ ਆਪਾਂ ਵੀਡੀਓ ਕਰਦੇ ਪਏ ਆ ਤੇ ਵੀਡੀਓ ਚਵਾਈ ਆਪਾਂ ਛਡਾਈ ਹੋਈ ਸੀ ਬਾਈ ਤੋਂ। ਤੁਸੀਂ ਦੇਖ ਸਕਦੇ ਆ ਹਵਾਨਾ ਪੂਰਾ ਟੈਟ, ਪੱਟਾਂ ਦੇ ਸੰਨ ਵਾਲਾ ਲੇਵਾ, ਥੋੜੀ ਜਿਹੀ ਘਾਬਰਦੀ ਆ, ਨੇੜੇ ਬੰਦੇ ਬੰਦੇ ਨਹੀਂ ਆਉਂਦੇ ਕਰਕੇ ਘਰੇ ਆਈ ਕਰਕੇ ਥੋੜਾ ਜਿਹਾ ਘਾਬਰਦੀ ਆ।
ਹਾਂ, ਆਈ ਆਈ ਆ, ਹੁਣੇ ਆਈ ਹੈ ਜੀ। ਹਾਂ, ਹੂੰ,
ਤੇ ਤੋਰ ਦਈਏ ਅਮਨਦੀਪ ਵੀਰੇ ਨੂੰ।
ਤੋਰ ਦਿੰਦੇ ਜੀ, ਤੋਰ ਦਿੰਦੇ।
ਲਓ ਵੀ ਮਿੱਤਰੋ ਝੋਟੀ ਦੀ ਬਣਤਰ ਵੇਖੋ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ ਝੋਟੀ। ਮਗਰ ਵੀ ਜਿਹੜਾ ਜਾਨਵਰ ਆ ਉਹ ਚੰਗਾ ਆ ਪੂਰਾ, ਥਣਾ ਥੁਣਾ ਦੀ ਬਹੁਤ ਸਾਫ ਸੁਥਰੀ ਆ, ਥਣ ਲੇਵਾ ਜਿੰਨਾ ਵੀ ਬਾਡੀ weight ਆ ਸਾਰਾ ਬਹੁਤ ਸੋਹਣਾ ਵਾ ਝੋਟੀ ਦਾ।
ਥੋੜਾ ਜਿਹਾ ਨਾ ਬੱਚੇ ਦਾ ਜ਼ਿਆਦਾ
ਬਾ ਬੰਦੇ ਅਮਨਦੀਪ ਵੀਰੇ।
ਆ ਜਾ ਮੜੇ।
ਤੁਸੀਂ ਹੁਣ ਦੇਖ ਲਿਓ ਮਿੱਤਰੋ, ਸਿੰਗਾ ਸੁੰਗਾ ਦੀ ਦੇਖਿਓ ਤੁਸੀਂ, ਬਹੁਤ ਸੋਹਣੀ ਝੋਟੀ ਆ। ਘਰੇ ਰੱਖਣ ਵਾਲੇ ਵੀਰ ਨੂੰ ਗਹਿਣਾ ਚੀਜ਼ ਮਿਲ ਜਾਣੀ ਆ। ਦੁੱਧ ਜਿਹੜਾ ਹੁਣ ਚਾਰਾਂ ਦਿਨਾਂ ਦੀ ਸੂਈ ਦਸ ਕਿਲੋ ਰੈਡੀ ਆ ਬਿਲਕੁਲ। ਤੇ ਰੇਟ ਦੀ ਗੱਲ ਕਰੀਏ ਅਮਨਦੀਪ ਵੀਰੇ, ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਫੋਨ ਤੇ ਕਰ ਲਾਂਗੇ ਯਾਰ।
ਫਿਰ ਫੋਨ ਤੇ ਕਰਨਾ, ਚਲੋ ਠੀਕ ਹੈ ਵੀਰੇ, ਰੇਟ ਇਹਦਾ ਫੋਨ ਤੇ ਹੋਊਗਾ ਮਿੱਤਰੋ।
ਹਾਂ,
ਬਾਈ ਨਾ ਨੰਬਰ ਜਿਹੜਾ ਸਕਰੀਨ ਤੇ ਚੱਲੂਗਾ, ਤੁਸੀਂ ਕਰ ਲਿਓ ਗੱਲਬਾਤ। ਤੇ ਇੱਕ ਆ ਜਿਹੜੀ ਆਪਣੇ ਕੋਲੇ ਤੋਕੜ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ, ਇਹਦੇ ਹੀ ਹੈਗਾ ਮੰਨ ਲਓ ਸਾਢੇ ਛੇ ਕਿੱਲੋ ਦੁੱਧ ਆ।
ਸਾਢੇ ਕੁ ਛੇ ਕਿਲੋ ਦੁੱਧ ਆ,
ਹਾਂਜੀ ਹਾਂਜੀ, ਤੇ ਭਾੜੇ ਤੇ ਮਿਲਦੀ ਹੈ ਦੋਵੇਂ ਟਾਈਮ ਇਹ।
ਪਹਾੜੇ ਤੇ ਮਿਲਦੀ ਆ, ਥਣਾ ਥੁਣਾ ਦੀ ਬਹੁਤ ਸੋਹਣੀ, ਲੇਵੇ ਦੀ ਇਹ ਵੀ ਬਹੁਤ ਸੋਹਣੀ ਆ ਮਿੱਤਰੋ, ਸਾਫ ਸੁਥਰੀ ਝੋਟੀ ਆ ਜਿੰਨੀ ਵੀ ਹੈਗੀ ਆ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ, ਮਗਰ ਕੱਟੀ ਆਈ, ਉਹ ਖੜੀ ਇਹਦੇ।
ਤੇ ਮਗਰ ਇਹਦੇ ਕੱਟੀ ਆ ਵੀਰੇ?
ਹਾਂ, ਕੱਟੀ ਪੂਰੀ ਜ਼ਬਰਦਸਤ ਆ।
ਮਗਰ ਵੀ ਵੇਖ ਲਓ ਮਿੱਤਰੋ, ਜਾਨਵਰ ਬਹੁਤ ਚੰਗਾ, ਪੂਰਾ ਜ਼ਬਰਦਸਤ ਕੱਟੀ ਆ ਮਗਰ, ਪੂਰੇ ਬਾਡੀ weight ਵਾਲੀ, ਹੈਵੀ ਬਾਡੀ weight ਵਾਲੀ ਆ, ਚੰਗੀ ਕੱਟੀ ਆ।
ਹਾਂ, ਵਧੀਆ, ਬਹੁਤ ਵਧੀਆ ਕੱਟੀ ਹੈ। ਹੂੰ
ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਬਾਈ ਪੈਂਹਠ ਹਜ਼ਾਰ।
ਇਹਦਾ ਪੈਂਹਠ ਹਜ਼ਾਰ ਰੇਟ ਆ। ਦੁੱਧ ਇਹਦੇ ਥੱਲੇ ਛੇ ਕਿਲੋ ਵੀਰੇ, ਛੇ ਕਿਲੋ ਵੀਰੇ।
ਹਾਂਜੀ, ਛੇ ਕਿਲੋ। ਹਾਂਜੀ
ਤੁਸੀਂ ਜੋ ਵੀ ਆਊਗਾ ਵੀਰਾ ਆਪਾਂ ਬਣਾ ਕੇ ਦੇ ਦਾਂਗੇ, ਵੀਰਾ ਕਹਿੰਦਾ ਵਾ।
ਹਾਂਜੀ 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 ਖੋਲ ਦਿੰਦੇ ਜੀ।
ਤੇ ਇਹਨੂੰ ਵੀ ਖੋਲ ਦਈਏ ਅਮਨਦੀਪ ਵੀਰੇ।
ਹਾਂ,
ਲਓ ਵੀ ਮਿੱਤਰੋ, ਤੋਕੜ ਝੋਟੀ ਬਣੀ ਨੂੰ ਬਣੀ ਬੁਣੀ ਨਹੀਂ ਵੀਰੇ ਇਹ?
ਬਣੀ ਨੂੰ ਬਾਈ ਥੋੜੇ ਦਿਨ ਹੀ ਹੋਏ ਆ, ਐਵੇਂ ਉਹਦੀ ਤਸੱਲੀ ਨਹੀਂ ਕੋਈ।
ਚਲੋ ਉਹ ਆਪਾਂ ਦੱਸ ਦਿੰਨੇ ਆ ਬਈ ਬਣੀ ਜ਼ਰੂਰ ਹੈਗੀ ਆ।
ਹਾਂਜੀ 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 ਅਠਾਰਾਂ ਵੀਹ ਦਿਨ ਹੋ ਗਏ।
ਕਈ ਵਾਰੀ ਬੰਦਾ ਦਵਾਈ ਦਵਾਈ ਰਖਾ ਦਿੰਦਾ ਹਨਾ ਜਾ ਕੇ, ਉਹ ਚੀਜ਼ ਤੋਂ ਬਾਅਦ ਥੋੜਾ ਜਿਹਾ ਕਰੇਜ਼ ਕਰ ਲਿਓ।
ਹਾਂਜੀ, ਅਠਾਰਾਂ ਵੀਹ ਦਿਨ ਹੋ ਗਏ, ਵੀ ਵੀਹਾਂ ਕੁ ਦਿਨਾਂ ਦੀ ਆ ਮੰਨ ਲਓ।
ਬਣੀ ਜ਼ਰੂਰ ਹੈਗੀ ਆ, ਚੈੱਕ ਪਾਸ ਨਹੀਂ ਹੋਈ, ਕਨਫਰਮ ਨਹੀਂ ਹੈਗੀ। ਇਹ ਸਿਰਫ ਤੋਕੜਾਂ ਦੇ ਭਾਅ 'ਚ ਹੀ ਮਿਲਣੀ ਆ ਮਿੱਤਰੋ ਤੁਹਾਨੂੰ।
ਹਾਂਜੀ ਹਾਂ
ਤੋਕੜ ਕੱਲੀ ਤੋਕੜ ਕਹਿ ਕੇ ਦੇਣੀ ਆ ਬਾਈ ਨੇ। ਥਣ ਥੁਣ ਵੇਖੋ ਬਹੁਤ ਸੋਹਣਾ, ਆਰਡਰ ਜਿਹੜਾ ਸਾਫ ਸੁਥਰਾ ਵਾ ਤੇ ਕੱਟੀ ਜਾਨਵਰ ਵੀ ਚੰਗਾ ਮਗਰ। ਤੇ ਅਮਨਦੀਪ ਵੀਰੇ ਆਪਣਾ ਨੰਬਰ ਦੱਸ ਦਈਏ ਇੱਕ ਵਾਰੀ।
ਹਾਂਜੀ ਹਾਂਜੀ ਨੰਬਰ ਹੈਗਾ ਜੀ ਪਝੱਤਰ ਦੋ ਸੌ ਅਠਾਹਠ
ਪਚੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ ਅਮਨਦੀਪ ਵੀਰੇ ਦਾ ਫੋਨ ਨੰਬਰ ਆ।
ਇਕਵੰਜਾ ਜ਼ੀਰੋ ਸੋਲਾਂ ਜੀ।
ਦੋ
ਹਾਂਜੀ, ਪਝੱਤਰ ਦੋ ਸੌ ਅਠਾਹਠ ਜੀ, ਇਕਵੰਜਾ ਜ਼ੀਰੋ ਸੋਲਾਂ।
ਬਸ ਠੀਕ ਹੈ ਵੀਰੇ।
ਠੀਕ।
ਤੇ ਆਪਣੇ ਦੋ ਜਾਨਵਰ ਦਿਖਾਤੇ ਆ ਮਿੱਤਰੋ ਤੁਹਾਨੂੰ। ਇੱਕ ਤਾਂ ਤਾਜੀ ਸੂਈ ਆ ਝੋਟੀ, ਹਲੇ ਚਾਰ ਦਿਨ ਸੂਈ ਨੂੰ ਹੋਏ ਆ ਤੇ ਮਗਰ ਬੱਚਾ ਜਿਹੜਾ ਲਵਾਈ ਆ। ਆਹ ਦੇਖ ਸਕਦੇ ਆ ਨਾੜੂਆ ਨਾਲ ਆ ਬੱਚੇ ਦਾ। ਬਹੁਤ ਚੰਗੀ ਝੋਟੀ ਆ, ਤਾਜੀ ਸੂਈ ਆ, ਥੋੜੀ ਜਿਹੀ ਘਾਬਰਦੀ ਤਾਂ ਵਾ ਮਿੱਤਰੋ, ਆਈ ਕਰਕੇ ਹਲੀ ਆਈ ਆ ਤਾਂ ਕਰਕੇ ਘਾਬਰਦੀ ਆ।
ਹਾਂ, ਆਈ ਕਰਕੇ।
ਤੇ ਇੱਕ ਆ ਤੋਕੜ ਝੋਟੀ ਆ। ਜਿਹੜੇ ਵੀ ਵੀਰ ਨੂੰ ਚੰਗੇ ਲੱਗਣ ਜਾਨਵਰ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਦਾ ਨੰਬਰ ਸਕਰੀਨ ਤੇ ਆ। ਧੰਨਵਾਦ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਓਕੇ।